ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ ਮਾਰਨਿੰਗ ਦਾ ਪੰਜ ਪੈਂਤੀ ਹੋ ਗਈ ਤੇ ਮੈਂ ਆਈ ਸੀ ਬਾਹਰ। ਬਾਹਰ ਹੋ ਰਹੀ ਹੈ ਬਾਰਿਸ਼। ਹਨੇਰੀ ਤਾਂ ਰਾਤ ਪਹਿਲਾਂ ਹੀ ਚਲੀ ਆ ਰਹੀ ਸੀ, ਭੈਣੇ ਮੇਰੀ ਲਾਈਟ ਚਲੀ ਗਈ ਸੀ। ਪਹਿਲਾਂ ਹਨੇਰੀ ਆਈ, ਫਿਰ ਮੀਂਹ ਆਇਆ, ਹੁਣ ਠੰਡੀ ਹਵਾ ਲੱਗ ਰਹੀ ਹੈ, ਠੰਡ ਚੜ ਰਹੀ ਹੈ, ਬਾਹਰ ਬਾਰਿਸ਼ ਹੋ ਰਹੀ ਹੈ। ਰਾਤ ਮੈਂ ਮਸ਼ੀਨ 'ਚ ਕੱਪੜੇ ਪਾਤੇ ਸੀ ਪਰ ਮਸ਼ੀਨ ਔਨ ਨਹੀਂ ਕਰੇ ਸੀ ਕਿਉਂਕਿ ਲਾਈਟ ਪਹਿਲਾਂ ਹੀ ਚਲੀ ਗਈ ਸੀ। ਮੈਂ ਔਨ ਕਰਨ ਹਜੇ ਜਾਣਾ ਸੀਗਾ ਤੇ ਉਦੋਂ ਪਹਿਲਾਂ ਚਲੀ ਗਈ ਸੀ ਲਾਈਟ। ਤੇ ਹੁਣ ਰਾਤ ਦੀ ਲਾਈਟ ਨਹੀਂ ਹੈਗੀ, ਪਤਾ ਨਹੀਂ ਆਊ ਪਤਾ ਨਾ ਆਊਗੀ। ਕੱਪੜੇ ਕੁੱਪੜੇ ਤਾਂ ਫਿਰ ਆਈ ਤੋਂ ਹੀ ਦੇਖੇ ਜਾਣਗੇ, ਤਾਂ ਧੋਤੇ ਜਾਣਗੇ, ਪਤਾ ਨਹੀਂ ਕੀ ਬਣੂਗਾ। ਮਸ਼ੀਨ 'ਚ ਪਾ ਕੇ ਜ਼ਰੂਰ ਰੱਖੇ ਪਈ ਸੀ ਪਰ ਔਨ ਨਹੀਂ ਕਰੀ ਸੀ ਬਸ ਮੈਂ। ਹਵਾ ਚੱਲ ਰਹੀ ਠੰਡੀ, ਬਾਹਰ ਤਾਂ ਪੈ ਰਿਹਾ ਮੀਂਹ, ਕਿਤੇ ਇੱਕ ਅੱਧਾ ਗੇੜਾ ਨਹੀਂ ਲਾ ਸਕਦੇ, ਪੌਦਿਆਂ ਨੂੰ ਵੀ ਪਾਣੀ ਲੱਗ ਜੂਗਾ। ਤੇ ਹੁਣ ਮੈਂ ਜਾਂਦੀ ਹਾਂ ਅੰਦਰ, ਅੰਦਰ ਜਾ ਕੇ ਕਰਦੀ ਹਾਂ ਚਾਹ ਪਾਣੀ, ਕੋਈ ਭਾਂਡੇ ਭੁੰਡੇ ਚੱਕਦੀ ਹਾਂ। ਚਾਹ ਤਾਂ ਦਵਿੰਦਰ ਦੇ ਉੱਠਿਆਂ ਤਾਂ ਕਰੂੰ, ਹਜੇ ਉੱਠੇ ਨਹੀਂ ਹੈਗੇ ਉਹ। ਕੋਈ ਭਾਂਡੇ ਵਗੈਰਾ ਚੱਕਦੀ ਹਾਂ, ਦਹੀਂ ਫਰਿੱਜ ਵਿੱਚ ਰੱਖਦੀ ਹਾਂ, ਆਹ ਕੰਮ ਕਰਦੀ ਹਾਂ। ਲਾਈਟ ਦਾ ਕੋਈ ਪਤਾ ਨਹੀਂ ਕਦੋਂ ਆਊਗੀ। ਹਨੇਰੀ ਚੱਲੀ ਸੀ ਰਾਤ, ਆ ਦੇਖ ਹਨੇਰੀ ਨਾਲ ਮੈਟ ਵੀ ਆ ਇਕੱਠਾ ਕਰਿਆ ਪਿਆ, ਕੁਰਸੀ ਉਹ ਪਰੇ ਡਿੱਗੀ ਪਈ ਹੈ। ਲੋ ਜੀ, ਤੋਰੀਆਂ ਮੈਂ ਛਿੱਲ ਲਈਆਂ ਖੜੀ ਖੜੀ, ਬਸ ਕੱਟਣੀਆਂ ਰਹਿ ਗਈਆਂ। ਛਿੱਲ ਕੇ ਨਾ ਬਿਲਕੁਲ ਕੁਛ ਵੀ ਨਿਬੜਦਾ ਹੈ ਕਿ ਇੱਕ ਮੈਨੂੰ ਆਦਤ, ਮੈਂ ਪੀਲਰ ਨਾਲ ਛਿੱਲਦੀ ਹਾਂ, ਦੂਜੀਆਂ ਐਂ ਚੀਰੜੀਆਂ ਹੋਈਆਂ ਮੈਨੂੰ ਵਧੀਆ ਲੱਗਦੀਆਂ ਹੈਗੀਆਂ ਤੋਰੀਆਂ। ਕੱਚੀਆਂ ਕੱਚੀਆਂ ਸੀ ਬਿਲਕੁਲ ਬਿਲਕੁਲ ਇੱਦਾਂ ਪਤਲੀਆਂ ਪਤਲੀਆਂ ਕੱਚੀਆਂ ਕੱਚੀਆਂ। ਮੈਂ ਕਿਹਾ ਛਿੱਲ ਲਾ, ਕੱਟ ਲਾ। ਹਾਲੇ ਮੈਂ ਚਾਹ ਵੀ ਨਹੀਂ ਰੱਖੀ, ਦਵਿੰਦਰ ਉੱਠੇ ਨਹੀਂ। ਦਵਿੰਦਰ ਕਹਿੰਦਾ ਮੈਂ ਉੱਠਦਾ ਠਹਿਰ ਕੇ ਕੋਈ ਨਾ। ਮੈਂ ਕਿਹਾ ਚੱਲ ਫਿਰ ਉਹਨਾਂ ਦੇ ਉੱਠਿਆਂ ਤੋਂ ਹੀ ਚਾਹ ਕਰੂੰਗੀ। ਮੈਂ ਕਿਹਾ ਇਹਨੇ ਸਬਜ਼ੀ ਕੱਟ ਕੇ ਰੱਖ ਲਾਂ, ਫਿਰ ਲਾਲਚ ਆਪਦੇ ਕੰਮਾਂ ਦਾ ਹੁੰਦਾ ਵੀ ਹੁਣ ਉੱਠ ਖੜੇ ਕੋਈ ਨਾ ਕੋਈ ਕੰਮ ਹੀ ਕਰ ਲਈਏ। ਫਿਰ ਚਾਹ ਪੀਣ ਤੋਂ ਬਾਅਦ ਚਲੋ ਬਣਾ ਲੂੰਗੀ। ਇੱਕ ਟਾਈਮ ਦੀ ਮਸਾਂ ਬਣੂ ਸਬਜ਼ੀ, ਉਹ ਵੀ ਦੋ ਚਾਰ ਪਿਆਜ਼ ਪਾ ਕੇ ਫਿਰ ਇੱਕ ਟਾਈਮ ਦੀ ਬਣੂਗੀ। ਜੇ ਨਾ ਬਣਾਉਂਦੀ ਫਿਰ ਉਹ ਪਈਆਂ ਖਰਾਬ ਹੋ ਜਾਂਦੀਆਂ, ਖਰਾਬ ਹੀ ਬੜੀ ਜਲਦੀ ਹੋ ਜਾਂਦੀਆਂ ਤੋਰੀਆਂ। ਇਸ ਕਰਕੇ ਮੈਂ ਕਿਹਾ ਬਣਾ ਹੀ ਲੈਂਦੀ ਹਾਂ। ਦੋ ਦਿਨ ਪਹਿਲਾਂ ਹੋ ਗਏ ਫਰਿੱਜ ਵਿੱਚ ਪਈਆਂ ਨੂੰ, ਦੋ ਦਿਨ ਆਲਰੇਡੀ ਹੋ ਚੁੱਕੇ ਨੇ ਇਹਨਾਂ ਨੂੰ। ਟਾਈਮ ਹੋ ਰਿਹਾ ਸੱਤ ਵਜੇ ਦਾ ਤੇ ਹੁਣ ਮੈਂ ਕਰ ਰਹੀ ਹਾਂ ਦਵਿੰਦਰ ਦੀ ਚਾਹ। ਮੈਂ ਆਪਦੀ ਕਰਕੇ ਪਹਿਲਾਂ ਪੀ ਲਈ ਸੀ, ਦਵਿੰਦਰ ਹੁਣ ਉੱਠੇ ਨੇ, ਉਹਨਾਂ ਦੀ ਹੁਣ ਮੈਂ ਕਰ ਰਹੀ ਹਾਂ। ਤੇ ਇੱਧਰ ਸਬਜ਼ੀ ਬਣ ਚੁੱਕੀ ਹੈ ਤੋਰੀਆਂ ਦੀ, ਦੁੱਧ ਮਲਾਈ ਵੀ ਇਹਦੇ ਵਿੱਚ ਮੈਂ ਪਾਤਾ। ਦਵਿੰਦਰ ਦੀ ਚਾਹ ਕਰਦਾ, ਪਹਿਲਾਂ ਇਹ ਉੱਠੇ ਨਹੀਂ, ਜਦੋਂ ਮੈਂ ਦੱਸਿਆ ਉੱਠ ਕੇ ਵੀ ਬਾਹਰ ਤਾਂ ਮੀਂਹ ਪਈ ਜਾਂਦਾ। ਕੱਲ੍ਹ ਮੂੰਗੀ ਬੀਜੀ ਸੀ, ਫਿਰ ਇਹਨਾਂ ਦਾ ਮੂਡ ਆਫ ਹੋ ਗਿਆ, ਕਹਿੰਦੇ ਮੂੰਗੀ ਬੀਜੀ ਤਾਂ ਐਵੇਂ ਗਈ, ਬੀ ਪਾਇਆ ਤਾਂ ਐਵੇਂ ਗਿਆ, ਬਸ ਉੱਠ ਕੇ ਮੈਂ ਕੀ ਕਰਨਾ। ਮਨ ਖਰਾਬ ਹੋ ਜਾਂਦਾ ਹੈ ਨਾ ਬੰਦੇ ਦਾ, ਮਿਹਨਤ ਕਰੀ ਵੀ ਪੈਸਿਆਂ ਦਾ ਬੀ ਪਾਇਆ, ਫਿਰ ਉਹੀ ਗੱਲ ਮਿਹਨਤ ਵੀ ਗਈ ਪੈਸਾ ਵੀ ਗਿਆ। ਹੁਣ ਪਤਾ ਨਹੀਂ ਉਹ ਮੂੰਗੀ ਹੋਊ ਕਿ ਦੁਬਾਰੇ ਬੀਜਣੀ ਪਊਗੀ। ਫਿਰ ਇਹਨਾਂ ਦਾ ਮੂਡ ਜਿਹਾ ਆਫ ਹੋ ਗਿਆ, ਕਹਿੰਦੇ ਹੁਣ ਨਾ ਮੈਨੂੰ ਉਠਾ, ਬਸ ਪੈ ਜਾਣ ਦੇ, ਉੱਠ ਕੇ ਕਰਨਾ ਕੀ ਆ। ਤੇ ਹੁਣ ਉੱਠੇ ਨੇ, ਹੁਣ ਇਹਨਾਂ ਦੀ ਰੱਖੀ ਚਾਹ, ਮੈਂ ਨਹੀਂ ਪੀਊਂਗੀ। ਉਹ ਜਦੋਂ ਆਪਾਂ ਚਾਹ ਕਰਦੇ ਹਾਂ ਨਾ ਆਪ ਤੋਂ, ਫਿਰ ਜੀਅ ਕਰਦਾ ਵੀ ਦੋ ਘੁੱਟਾਂ ਪੀ ਲਈਏ, ਪਰ ਹੁਣ ਸੱਤ ਵੱਜ ਗਏ, ਹੁਣ ਪਾਣੀ ਦਾ ਗਲਾਸ ਪੀਊਂਗੀ ਮੈਂ, ਆਪਣੇ ਆਪ 'ਤੇ ਕੰਟਰੋਲ ਕਰੂੰਗੀ, ਚਾਹ ਨਹੀਂ ਪੀਣੀ ਹੈਗੀ ਨਾ। ਫਿਰ ਆਦਤ ਬਣ ਜਾਂਦੀ ਦੋ ਦੋ ਘੁੱਟਾਂ ਪੀਣ ਦੀ, ਤੰਗ ਕਰੂ ਚਾਹ ਦਾ ਕੋਈ ਫਾਇਦਾ ਨਹੀਂ, ਤੇਜ਼ਾਬ ਹੀ ਬਣਾਊਗੀ। ਇਸ ਕਰਕੇ ਮੈਂ ਕਿਹਾ ਪਾਣੀ ਪੀ ਲੂੰਗੀ, ਚਾਹ ਨਹੀਂ ਪੀਂਦੀ ਹੈਗੀ।
ਪਹਿਲਾਂ ਮੈਂ ਸੋਚਿਆ ਸੀ ਵੀ ਦੋ ਘੁੱਟਾਂ ਮੈਂ ਆਪਦੀਆਂ ਵੀ ਕਰ ਲਾਂ, ਚਾਹ ਨਾਲ ਮੈਂ ਵੀ ਪੀ ਲੂੰਗੀ, ਪਰ ਨਹੀਂ, ਕੋਈ ਫਾਇਦਾ ਨਹੀਂ ਚਾਹ ਪੀਤੇ ਦਾ। ਕੰਟਰੋਲ ਜਿੰਨਾ ਰੱਖੋ ਆਪਦੇ ਆਪ ਤੋਂ ਉਨਾ ਹੀ ਵਧੀਆ।
ਖਾਣੇ ਦੀ ਤਿਆਰੀ ਕਰਕੇ, ਸਬਜ਼ੀ ਬਣਾ ਕੇ, ਆਟਾ ਗੁੰਨ ਕੇ ਮੈਂ ਰੱਖਤਾ ਸੀ ਅਤੇ ਹੁਣ ਮੈਂ ਸੋਚਿਆ ਚਲੋ ਡਸਟਿੰਗ ਕਰ ਲੈਂਦੀ ਹਾਂ, ਕਿਉਂਕਿ ਹੁਣ ਤੱਕ ਤਾਂ ਰੋਜ਼-ਰੋਜ਼ ਡਸਟਿੰਗ ਹੁੰਦੀ ਨਹੀਂ ਸੀ, ਇੱਕ ਦਿਨ ਛੱਡ ਕੇ ਹੁੰਦੀ ਸੀ, ਕਈ ਵਾਰ ਦੋ ਦਿਨ ਵੀ ਛੱਡ ਹੋ ਜਾਂਦੀ ਸੀ, ਨਹੀਂ ਕਿਸੇ ਕਾਰਨ ਕਰਕੇ ਹੁੰਦੀ ਸੀ। ਪਰ ਅੱਜ ਮੈਂ ਕਿਹਾ ਚਲੋ ਮੀਂਹ ਪੈ ਗਿਆ, ਡਸਟ ਦੱਬ ਗਈ, ਰੇਤਾ ਦੱਬ ਗਿਆ ਮੀਂਹ ਪੈਣ ਨਾਲ, ਅਤੇ ਡਸਟਿੰਗ ਕਰ ਲੈਂਦੇ ਹਾਂ। ਹੁਣ ਡਸਟਿੰਗ ਕਰੀ ਚੱਲ ਇੱਕ ਦੋ ਦਿਨ ਲੰਘ ਜਾਣਗੇ ਫਿਰ, ਕਿਉਂਕਿ ਹੁਣ ਡਸਟ ਇੰਨੀ ਨਹੀਂ ਉੱਡਣੀ, ਮੀਂਹ ਪੈਣ ਕਰਕੇ ਡਸਟ ਥੋੜ੍ਹੀ ਫਿਰ ਘੱਟ ਜਾਂਦੀ, ਦਬ ਜਾਂਦੀ ਆ। ਅਤੇ ਮੌਸਮ ਜੋ ਠੰਡਾ ਹੋ ਗਿਆ, ਦਿਲ ਵੀ ਕਰਦਾ ਕੰਮ ਕਰਨ ਨੂੰ, ਬਾਕੀ ਟਾਈਮ ਵੀ ਸੀਗਾ ਅਤੇ ਮੈਂ ਲੱਗ ਗਈ ਸੀ ਡਸਟਿੰਗ ਕਰਨ। ਸ਼ੁਰੂ ਕਰਦੀ ਹੁੰਦੀ ਐਂਟਰੈਂਸ ਡੋਰ ਤੋਂ, ਕਿਉਂਕਿ ਇਹਦੇ ਉੱਪਰ ਡਸਟ ਬਹੁਤ ਜ਼ਿਆਦਾ ਹੁੰਦੀ ਹੈ। ਫਿਰ ਡਸਟ ਜੋ ਝਾੜਦੇ ਇੱਧਰ ਉੱਧਰ ਸੈਟਲ ਡਾਊਨ ਹੋ ਜਾਂਦੀ ਹੈ, ਇਸ ਕਰਕੇ ਮੈਂ ਇਹ ਤੋਂ ਸ਼ੁਰੂ ਕਰਦੀ ਹੁੰਦੀ ਹਾਂ। ਇਹਨੂੰ ਲਾਸਟ 'ਤੇ ਕਰੂੰ, ਫਿਰ ਮੈਨੂੰ ਐਂ ਜਿਹਾ ਲੱਗਦਾ ਵੀ ਡਸਟ ਉੱਡ ਕੇ ਅੰਦਰ ਆਊਗੀ। ਅੱਜ ਮੈਂ ਜਾਣਾ ਸੀਗਾ ਪਿੰਡ, ਅਤੇ ਉਸ ਕਰਕੇ ਵੀ ਹੁੰਦਾ ਜਦੋਂ ਆਪਾਂ ਜਾਂਦੇ ਆਂਗੇ, ਆਪਾਂ ਨੂੰ ਪਤਾ ਹੁੰਦਾ ਆਪਾਂ ਹੁਣ ਪੰਜ ਚਾਰ ਦਿਨ ਆਪਾਂ ਲਾ ਕੇ ਆਉਣੇ ਨੇ, ਫਿਰ ਐਂ ਹੁੰਦਾ ਸਾਰਾ ਘਰ ਸਾਫ਼ ਕਰ ਦਈਏ। ਇਹ ਵੀ ਕਾਰਨ ਸੀਗਾ, ਬਾਕੀ ਮੀਂਹ ਪੈ ਗਿਆ ਉਹ ਵੀ ਕਾਰਨ ਸੀ ਵੀ ਚਲੋ ਡਸਟ ਹੁਣ ਇੱਕ ਵਾਰ ਸੈਟਲ ਡਾਊਨ ਹੋ ਗਈ, ਅੱਛੀ ਤਰ੍ਹਾਂ ਸਫਾਈ ਕਰ ਦਈਏ। ਅਤੇ ਜੋ ਜਾਣਾ ਹੁੰਦਾ ਉਹ ਤਾਂ ਖਾਸ ਕਰਕੇ ਐਂ ਹੁੰਦਾ ਵੀ ਇੱਕ ਵਾਰ ਆਪਣਾ ਘਰ ਆਪਣੇ ਹੱਥ ਨਾਲ ਸਾਫ਼ ਕਰ ਜਾਈਏ ਜਿੰਨਾ ਹੋ ਸਕਦਾ ਮੈਕਸੀਮਮ। ਬਲਕਿ ਮੇਰੇ ਕੋਲ ਇੰਨੇ ਜ਼ਿਆਦਾ ਮੇਰੇ ਕੋਲ ਟਾਈਮ ਨਹੀਂ ਸੀਗਾ, ਪਰ ਜਿੰਨਾ ਵੀ ਟਾਈਮ ਸੀ ਥੋੜ੍ਹੇ ਟਾਈਮ ਦੇ ਵਿੱਚ ਮੈਂ ਵੱਧ ਤੋਂ ਵੱਧ ਕੰਮ ਕਰਨ ਦੀ ਅੱਜ ਕੋਸ਼ਿਸ਼ ਕੀਤੀ, ਕਿਉਂਕਿ ਫਿਰ ਜੇ ਆਪਾਂ ਜਾਣਾ ਹੁੰਦਾ ਕੰਮ ਕਾਫੀ ਇਕੱਠੇ ਹੋ ਜਾਂਦੇ ਨੇਗੇ, ਫਿਰ ਐਂ ਹੁੰਦਾ ਆਹ ਕੰਮ ਵੀ ਸਮੇਟ ਜਾਈਏ, ਆਹ ਵੀ ਸਮੇਟ ਜਾਂ, ਅਤੇ ਬਸ ਐਂ ਕੁਛ ਚੱਲ ਰਿਹਾ ਸੀਗਾ। ਕੱਪੜੇ ਹਾਲੇ ਮੇਰੇ ਮਸ਼ੀਨ 'ਚ ਹੀ ਪਏ ਸੀ, ਲਾਈਟ ਹੈ ਨਹੀਂ ਸੀ, ਫਿਰ ਮੈਂ ਜਾਂਦੀ ਇਕੱਠੇ ਕਰਕੇ ਉਹ ਵੀ ਲੈ ਗਈ, ਉਹ ਵੀ ਮੈਂ ਪਿੰਡ ਜਾ ਕੇ ਉੱਥੇ ਧੋਤੇ। ਮੈਂ ਕਿਹਾ ਇੱਥੇ ਬਾਅਦ ਵਿੱਚ ਫਿਰ ਪਈ ਰਹਿਣੇ ਹੈਗੇ, ਉਹ ਵੀ ਮੈਂ ਉੱਥੇ ਜਾ ਕੇ ਧੋਤੇ। ਫਿਰ ਇਸ ਤਰ੍ਹਾਂ ਦਾ ਕੁਛ ਸੀਨ ਸੀਗਾ ਅੱਜ। ਲਾਈਟ ਹੁੰਦੀ ਚਲੋ ਫਿਰ ਤਾਂ ਧੋਤੇ ਜਾਂਦੇ, ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ ਸੀਗੀ। ਰਾਤ ਦੀ ਲਾਈਟ ਨਹੀਂ ਸੀਗੀ। ਬਸ ਹੁਣ ਡਸਟਿੰਗ ਵੱਲ ਮੇਰੀ ਕੋਸ਼ਿਸ਼ ਸੀ ਕਿ ਮੈਂ ਵੱਧ ਤੋਂ ਵੱਧ ਕਰਦਾ। ਫਿਰ ਚਲੋ ਜੇ ਪੰਜ ਚਾਰ ਦਿਨ ਉਸ ਤੋਂ ਬਾਅਦ ਨਹੀਂ ਵੀ ਹੋਊਗੀ, ਜਿੰਨਾ ਟਾਈਮ ਮੈਂ ਰਹੂੰਗੀ ਆ ਕੇ ਹੋ ਜੂਗੀ, ਹੈ ਨਾ। ਜਿਹੜੇ ਦਿਨ ਲੰਘਣਗੇ ਉਹੀ ਠੀਕ ਨੇ। ਅਤੇ ਬਸ ਕਿਚਨ ਦੇ ਮੇ ਕਿਚਨ ਵਿੱਚ ਮੇਰਾ ਖਾਣਾ ਬਣਾਇਆ ਤਾਂ ਨਹੀਂ ਸੀ ਮੈਂ, ਫੁਲਕਾ ਬਣਾਉਣ ਵਾਲਾ ਸੀਗਾ, ਬਾਕੀ ਉਹ ਮੇਰੀ ਤਿਆਰੀ ਸੀ। ਕੁਛ ਲਾਈਟ ਕਰਕੇ ਕੰਮ ਰੁਕ ਗਿਆ, ਜਿਹੜੀ ਮੈਂ ਕਿਚਨ 'ਚ ਲਾਈਟ ਕਰਕੇ ਕੁਛ ਚੀਜ਼ ਬਣਾਉਣੀ ਸੀ ਅਤੇ ਉਹ ਮੇਰਾ ਮੈਨੂੰ ਚੇਂਜ ਕਰਨਾ ਪਿਆ ਆਪਣਾ ਬ੍ਰੇਕਫਾਸਟ ਆਈਡੀਆ। ਅਤੇ ਹੁਣ ਡਸਟਬਿਨ ਵਾਲਾ ਖਾਲੀ ਕੂੜਾ, ਸੋਰੀ ਸੁੱਕਾ ਕੂੜਾ ਸੀ, ਉਹ ਮੈਂ ਸੁੱਟਣ ਜਾ ਰਹੀ, ਡਸਟਬਿਨ ਖਾਲੀ ਕਰਦਾ। ਗਿੱਲੇ ਕੂੜੇ ਵਾਲਾ ਡਸਟਬਿਨ ਖਾਲੀ ਕੀਤਾ, ਸੁੱਕੇ ਕੂੜੇ ਵਾਲਾ ਡਸਟਬਿਨ ਖਾਲੀ ਕੀਤਾ। ਉਹੀ ਹੋ ਜਾਂਦਾ ਫਿਰ ਆਪਣੇ ਦਿਮਾਗ 'ਚ ਬਹੁਤ ਸਾਰੇ ਕੰਮ ਘੁੰਮਣ ਲੱਗ ਜਾਂਦੇ ਨੇ, ਜੋ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਹੁਣ ਪੰਜ ਚਾਰ ਦਿਨਾਂ ਲਈ ਆਪਾਂ ਘਰ ਤੋਂ ਬਾਹਰ ਜਾ ਰਹੇ ਹਾਂ, ਫਿਰ ਦਿਮਾਗ ਵਿੱਚ ਬਹੁਤ ਸਾਰੇ ਕੰਮ ਘੁੰਮਦੇ ਨੇ ਵੀ ਆਹ ਵੀ ਕਰਦਾ, ਆਹ ਵੀ ਕਰਦਾ, ਆਹ ਵੀ ਕਰਦਾ। ਆਪ ਆਪਾਂ ਨੂੰ ਐਂ ਲੱਗਦਾ ਵੀ ਆਪਣੀ ਰਿਸਪੋਂਸੀਬਿਲਿਟੀ ਆ, ਆਪਣੀ ਜ਼ਿੰਮੇਵਾਰੀ ਜ਼ਿਆਦਾ ਆ।
ਅਤੇ ਹੁਣ ਮੈਂ ਪੀ ਰਹੀ ਸੀ ਪਾਣੀ ਦਾ ਗਲਾਸ, ਮੈਂ ਕਿਹਾ ਪਾਣੀ ਵੀ ਪੀ ਲਈਏ। ਪਾਣੀ ਵੀ ਮੈਂ ਘੰਟੇ ਘੰਟੇ ਬਾਅਦ ਪੀਂਦੀ ਰਹਿੰਦੀ ਹਾਂ, ਯਾਨੀ ਕਿ ਨੌ ਵਜੇ ਮੈਂ ਬ੍ਰੇਕਫਾਸਟ ਕਰਦੀ ਹਾਂ, ਨੌ ਵਜੇ ਦੇ ਆਸ ਪਾਸ, ਸਾਢੇ ਅੱਠ ਤੋਂ ਨੌ ਦੇ ਵਿੱਚ ਵਿੱਚ। ਅਤੇ ਉਸ ਤੋਂ ਪਹਿਲਾਂ ਮੈਂ ਆਪਣੇ ਇੱਕ ਲੀਟਰ ਪਾਣੀ, ਇੱਕ ਲੀਟਰ ਕੁਆਂਟਿਟੀ ਪਾਣੀ ਦੀ ਖਤਮ ਕਰ ਲੈਂਦੀ ਹੁੰਦੀ ਹਾਂ ਗਲਾਸ ਗਲਾਸ ਕਰਕੇ। ਅਤੇ ਬਾਕੀ ਪਾਣੀ ਪੀਣ ਨਾਲ ਬਹੁਤ ਸਾਰੇ ਚੇਂਜਿਸ ਮੈਂ ਆਪਣੇ ਬੋਡੀ ਵਿੱਚ ਦੇਖੇ ਨੇ, ਬਹੁਤ ਸਾਰੇ ਚੇਂਜਿਸ ਦੇਖੇ ਨੇ। ਪਹਿਲਾਂ ਪਹਿਲਾਂ ਔਖਾ ਲੱਗਦਾ, ਪਰ ਫਿਰ ਆਪਣੀ ਆਦਤ ਬਣ ਜਾਂਦੀ ਹੈ। ਹੁਣ ਮੈਂ ਕਿਹਾ ਚਲੋ ਪਾਣੀ ਤਾਂ ਪੀਤਾ, ਦੋ ਮਿੰਟ ਹੋਰ ਬਹਿ ਕੇ ਮੈਂ ਰੈਸਟ ਕਰ ਲੈਂਦੀ ਹਾਂ। ਬਸ ਸਵੇਰ ਦੀ ਉੱਠੀ ਸੀ, ਭੱਜ ਦੌੜ 'ਚ ਹੀ ਸਮਾਂ ਲੰਘ ਰਿਹਾ ਸੀਗਾ, ਅਤੇ ਬਹਿ ਕੇ ਮੈਂ ਦੋ ਮਿੰਟ ਕੀਤਾ ਰੈਸਟ। ਉਸ ਤੋਂ ਬਾਅਦ ਬਣਾਇਆ ਆਪਣਾ ਬ੍ਰੇਕਫਾਸਟ ਸੈਂਡਵਿਚ। ਬਣਾਉਣਾ ਤਾਂ ਸੀਗਾ ਬ੍ਰੈਡ ਪੀਜ਼ਾ, ਪਰ ਲਾਈਟ ਨਹੀਂ ਸੀ, ਫਿਰ ਏਅਰ ਫਰਾਇਰ ਚੱਲਣਾ ਨਹੀਂ ਸੀਗਾ, ਫਿਰ ਮੈਨੂੰ ਆਪਣਾ ਡਿਸੀਜਨ ਚੇਂਜ ਕਰਨਾ ਪਿਆ। ਮੈਂ ਕਿਹਾ ਚਲੋ ਸੈਂਡਵਿਚ ਬਣਾ ਲੈਂਦੇ ਹਾਂ, ਬ੍ਰੈਡ ਪਈ ਸੀ, ਨਾਲੇ ਬ੍ਰੈਡ ਲੇਖੇ ਲੱਗਣਗੇ, ਸੈਂਡਵਿਚ ਹੀ ਬਣਾ ਰਹੀ ਹਾਂ। ਇਸ ਤਰ੍ਹਾਂ ਕੁਛ ਲਾਈਟ ਕਰਕੇ ਵੀ ਰੁਕਾਵਟ ਆਈ।
ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਹੁਣ ਮਾਰਨਿੰਗ ਦਾ ਸਾਢੇ ਛੇ ਦਾ ਟਾਈਮ ਆ। ਚਾਹ ਪਾਣੀ ਮੈਂ ਪੀ ਲਿਆ, ਹੁਣ ਮੈਂ ਕਰ ਰਹੀ ਹਾਂ ਬਾਥਰੂਮ ਡੀਪ ਕਲੀਨ। ਇੱਕ ਵੀਕ ਤੋਂ ਮੈਂ ਘਰੇ ਨਹੀਂ ਸੀ ਤੇ ਬਾਥਰੂਮ ਹੋ ਗਿਆ ਗੰਦਾ, ਕਿਉਂਕਿ ਮੰਮੀ ਤੇ ਦਵਿੰਦਰ ਘਰੇ ਸੀ, ਬਾਥਰੂਮ ਚਲੋ ਯੂਜ਼ ਹੁੰਦਾ ਸੀ। ਅੱਜ ਮੇਰੇ ਕੋਲ ਰੈੱਡ ਹਾਰਪਿਕ ਖਤਮ ਹੈ, ਸਮਾਨ ਘਰ ਦਾ ਰਾਸ਼ਨ ਕਾਫੀ ਲਿਆਉਣ ਵਾਲਾ ਹੋਇਆ ਪਿਆ। ਤੇ ਅੱਜ ਮੈਂ ਟਾਈਲਸ ਕਲੀਨ ਕਰੂੰਗੀ ਰੌਫ ਟਾਈਲ ਕਲੀਨਰ ਨਾਲ। ਜੇ ਦੂਜੇ ਤੀਜੇ ਦਿਨ ਕਰਦੇ ਰਹੋ ਫਿਰ ਤਾਂ ਕਲੀਨਰ ਦੀ ਲੋੜ ਰਹਿੰਦੀ ਨਹੀਂ, ਪਰ ਹੁਣ ਇੱਕ ਹਫਤਾ ਹੋ ਗਿਆ ਮੈਂ ਕਲੀਨ ਹੋਇਆ ਹੀ ਨਹੀਂ ਹੈਗਾ ਬਾਥਰੂਮ, ਹਫਤੇ ਤੋਂ ਵੀ ਦੋ ਤਿੰਨ ਦਿਨ ਜ਼ਿਆਦਾ ਹੀ ਹੋ ਗਏ। ਇਸ ਕਰਕੇ ਮੈਂ ਰੌਫ ਟਾਈਲ ਕਲੀਨਰ ਯੂਜ਼ ਕਰ ਰਹੀ ਹਾਂ, ਅਦਰਵਾਈਜ਼ ਇਹਦੀ ਲੋੜ ਨਹੀਂ ਪੈਣੀ ਸੀ। ਤੇ ਇਹਨੂੰ ਇਹ 'ਚ ਪਾ ਲੈਣਾ ਬੋਟਲ 'ਚ, ਸਪਰੇਅ ਬੋਟਲ 'ਚ ਪਾ ਲੈਣੇ ਆ। ਇਹ ਥੋੜ੍ਹਾ ਸਟਰੋਂਗ ਹੁੰਦਾ, ਟਾਈਲਸ 'ਤੇ ਨਾ ਬਹੁਤ ਵਧੀਆ ਕੰਮ ਕਰਦਾ। ਇਹਦੇ ਵਿੱਚ ਪਾਣੀ ਵੀ ਡਾਇਲਿਊਟ ਤੁਸੀਂ ਕਰ ਸਕਦੇ ਹੋ, ਪਰ ਮੈਂ ਪਾਣੀ ਨਹੀਂ ਡਾਇਲਿਊਟ ਕਰੂੰਗੀ, ਇੰਨਾ ਕੁ ਮੈਂ ਕਰ ਲੈ ਲਿਆ। ਬਿਨਾਂ ਪਾਣੀ ਤੋਂ ਡਾਇਰੈਕਟ ਹੀ ਟਾਈਲਸ 'ਤੇ ਲਗਾਉਂਗੀ। ਇਹਨੂੰ ਪਾ ਲੈਣਾ ਬੋਟਲ ਵਿੱਚ। ਤੇ ਹਲੇ ਸਾਢੇ ਛੇ ਦਾ ਟਾਈਮ ਹੈ, ਮੈਂ ਕਿਹਾ ਚਲੋ ਅੱਧਾ ਘੰਟਾ ਮੈਨੂੰ ਲੱਗ ਜੂ, ਵੱਧ ਤੋਂ ਵੱਧ ਪੌਣਾ ਘੰਟਾ ਲੱਗ ਜੂ ਬਾਥਰੂਮ ਕਲੀਨ ਕਰਨ ਨੂੰ। ਉਸ ਤੋਂ ਬਾਅਦ ਫਿਰ ਮੈਂ ਕਿਚਨ 'ਚ ਜਾ ਕੇ ਕਿਚਨ ਦਾ ਕੰਮ ਕਰੂੰ। ਹਜੇ ਮੈਂ ਕੁਛ ਨਹੀਂ ਕਰਿਆ, ਸਿਰਫ ਚਾਹ ਪੀ ਕੇ ਮੈਂ ਬਾਥਰੂਮ 'ਚ ਆ ਗਈ। ਮੈਂ ਕਿਹਾ ਬਾਥਰੂਮ ਦੀ ਡੀਪ cleaning ਕਰ ਲਈਏ। ਇਸ ਤੋਂ ਬਿਨਾਂ ਹਾਰਪਿਕ ਹੈ ਤੇ ਸਰਫ ਹੈ, ਬਸ ਆਹੀ ਤਿੰਨ ਚੀਜ਼ਾਂ ਮੈਂ ਯੂਜ਼ ਕਰੂੰ cleaning ਲਈ। ਰੈੱਡ ਹਾਰਪਿਕ ਬਹੁਤ ਵਧੀਆ ਹੁੰਦਾ cleaning ਵਾਸਤੇ, ਮੇਰੇ ਕੋਲ ਅੱਜ ਖਤਮ ਹੈ। ਸ਼ੁਰੂ ਕਰਦੇ ਹਾਂ ਹੁਣ ਆਪਾਂ ਸਫਾਈ ਕਰਨਾ।
ਅਤੇ ਆਹ ਵਾਲੀ ਵੀਡੀਓ ਨੂੰ ਤੁਸੀਂ ਬਾਥਰੂਮ cleaning ਦੀ ਇੱਕ ਵੀਕ ਬਾਅਦ ਦੇਖ ਰਹੇ ਹੋ। ਹੁਣ ਮੈਂ ਵਾਪਸ ਆ ਚੁੱਕੀ ਸੀਗੀ ਘਰੇ, ਇੱਕ ਹਫਤੇ ਬਾਅਦ ਮੈਂ ਆਈ ਵਾਪਿਸ, ਤਾਂ ਹੀ ਮੇਰੇ ਵੀਡੀਓਜ਼ ਨਹੀਂ ਆ ਰਹੀਆਂ ਸੀਗੀਆਂ, ਮੈਂ ਘਰੇ ਹੈ ਨਹੀਂ ਸੀ, ਗਈ ਹੋਈ ਸੀ, ਹੈ ਨਾ।
ਅਤੇ ਹੁਣ ਮੈਂ ਕਰ ਰਹੀ ਹਾਂ ਬਾਥਰੂਮ ਦੀ cleaning. ਜਾਣ ਤੋਂ ਪਹਿਲਾਂ ਵੀ ਆਪਦੇ ਵੱਲੋਂ ਮੈਂ ਪੂਰੀ cleaning ਕਰਕੇ ਗਈ ਸੀ ਜਿੰਨੀ ਕੁ ਮੇਰੇ ਤੋਂ ਹੋ ਸਕੀ ਸੀ, ਅਤੇ ਆ ਕੇ ਫਿਰ ਆਪਾਂ ਸਫਾਈਆਂ 'ਤੇ ਲੱਗ ਜਾਂਦੇ ਹਾਂ। ਜਦੋਂ ਆਪਾਂ ਆਉਂਦੇ ਹਾਂ ਘਰੇ ਵਾਪਸ ਕਈ ਦਿਨਾਂ ਬਾਅਦ, ਹੁੰਦਾ ਨਾ ਆਪਣੇ ਸਾਰਾ ਭੈਣ ਸਾਰੀਆਂ ਭੈਣਾਂ ਨਾਲ ਹੀ ਹੁੰਦਾ ਉਹ। ਤੁਸੀਂ ਵੀ ਮੈਨੂੰ ਆਪ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਵੀ ਐਂ ਕਰਦੇ ਹੋ, ਜਦੋਂ ਤੁਸੀਂ ਜਾਂਦੇ ਹੋ, ਤੁਸੀਂ ਸਾਰਾ ਘਰ ਸਾਫ਼ ਕਰਕੇ ਜਾਂਦੇ ਹੋ, ਆ ਕੇ ਫਿਰ ਸਫਾਈਆਂ 'ਤੇ ਲੱਗ ਜਾਂਦੇ ਹੋ, ਹੈ ਨਾ। ਜਾਣ ਤੋਂ ਪਹਿਲਾਂ ਵੀ ਸਫਾਈ ਕਰਕੇ ਜਾਓ, ਆ ਕੇ ਫਿਰ ਸਾਰਾ ਕੁਛ ਸਾਫ਼ ਕਰੋ, ਕਿਚਨ ਸਾਫ਼ ਕਰੋ, ਬਾਥਰੂਮ ਸਾਫ਼ ਕਰੋ, ਆਪਣੀ ਬੈੱਡ ਸ਼ੀਟ ਬਦਲੋ, ਘਰ ਦੇ ਹੋਰ ਡਸਟਿੰਗ ਕਰੋ, ਫਰਿੱਜ ਕਲੀਨ ਕਰੋ, ਕਿੰਨੇ ਕੰਮ ਹੋ ਜਾਂਦੇ ਆ ਨਾ। ਜੇ ਘਰੇ ਕੋਈ ਨਾ ਹੋਵੇ ਚਲੋ ਫਿਰ ਤਾਂ ਹੁੰਦਾ ਵੀ ਆਪਾਂ ਘਰ ਸਾਫ਼ ਕਰ ਜਾਂਦੇ, ਘਰ ਸਾਫ਼ ਰਹਿੰਦਾ। ਪਰ ਹੁਣ ਘਰੇ ਦਵਿੰਦਰ ਅਤੇ ਮੰਮੀ ਹੈਗੇ ਸੀਗੇ, ਚਾਹੇ ਠੀਕ ਹੈ ਘਰ ਸਾਫ਼ ਸੀ, ਇਹ ਨਹੀਂ ਮੈਂ ਕਹਿੰਦੀ ਸੀ ਬਹੁਤ ਗੰਦ ਪਾਇਆ ਸੀ, ਗੰਦਾ ਸੀ, ਨਹੀਂ ਐਡੀ ਵੀ ਕੋਈ ਗੱਲ ਨਹੀਂ ਸੀ, ਪਰ ਇੱਕ ਆਪਦੇ ਆਪ ਨੂੰ ਇੱਕ ਸੰਤੁਸ਼ਟੀ ਨਹੀਂ ਮਿਲਦੀ, ਇੱਕ ਐਂ ਕਹਿ ਲਓ ਸੈਟਿਸਫੈਕਸ਼ਨ ਨਹੀਂ ਮਿਲਦੀ ਜਦੋਂ ਤੱਕ ਆਪਾਂ ਸਾਰਾ ਕੁਛ ਕਲੀਨ ਆਪਣੇ ਹੱਥ ਨਾਲ ਕਰੀਏ ਨਾ, ਦੇਖੀਏ ਨਾ ਉਵੇਂ ਜਿਵੇਂ। ਅਤੇ ਬਸ ਮੈਂ ਵੀ ਬਾਥਰੂਮ ਦੀ ਕਰ ਰਹੀ ਸੀ ਡੀਪ cleaning. ਮੈਂ ਕਿਹਾ ਪਹਿਲਾਂ ਏਸੇ ਦੀ ਸਫਾਈ ਕਰਾਂ ਅਤੇ ਫਿਰ ਮੈਂ ਕਿਚਨ 'ਚ ਜਾਊਂਗੀ। ਕਿਚਨ ਦਾਲ ਸਬਜ਼ੀ ਤਾਂ ਚਲੋ ਬਣ ਹੀ ਜਾਊਗੀ, ਚਾਹੇ ਥੋੜ੍ਹੀ ਲੇਟ ਹੀ ਬਣ ਜੇ, ਪਰ ਆਹ cleaning ਕਰਨੀ ਬਹੁਤ ਜ਼ਰੂਰੀ ਸੀ ਕਿਉਂਕਿ ਮੈਨੂੰ ਬਾਥਰੂਮ ਗੰਦਾ ਬਿਲਕੁਲ ਹੀ ਪਸੰਦ ਨਹੀਂ, ਬਿਲਕੁਲ ਹੀ ਨਹੀਂ ਮੈਨੂੰ ਤਾਂ ਪਸੰਦ, ਅੰਦਰ ਵੜਦੀ ਨਹੀਂ ਕੁਛ ਹੁੰਦਾ। ਅਤੇ ਇਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਇਹਦੀ ਡੀਪ cleaning ਕਰਦੀ ਹਾਂ। ਅਤੇ ਅੱਜ ਮੈਂ ਰੋਫ ਟਾਈਲ ਕਲੀਨਰ ਨਾਲ ਇਹਨੂੰ ਕਲੀਨ ਕਰ ਰਹੀ ਸੀ ਕਿਉਂਕਿ ਕਾਫੀ ਟਾਈਮ ਹੋ ਗਿਆ ਕਲੀਨ ਕਰੇ ਨੂੰ, ਅਤੇ ਮੈਨੂੰ ਲੱਗਿਆ ਵੀ ਮੇਰੇ ਕੋਲ ਰੈੱਡ ਹਾਰਪਿਕ ਵੀ ਖਤਮ ਅੱਜ, ਮੇਰੀ ਮਿਹਨਤ ਬਹੁਤ ਜ਼ਿਆਦਾ ਲੱਗਣ ਵਾਲੀ ਹੈ, ਇਸ ਕਰਕੇ ਮੈਂ ਇਹ ਕਲੀਨਰ ਯੂਜ਼ ਕਰ ਰਹੀ ਹਾਂ। ਪਹਿਲਾਂ ਮੈਂ ਗਲਵਸ ਪਾਏ ਨਹੀਂ ਸੀ, ਫਿਰ ਮੈਨੂੰ ਦਵਿੰਦਰ ਨੇ ਕਿਹਾ ਤੂੰ ਕੈਮੀਕਲ ਯੂਜ਼ ਕਰ ਰਹੀ ਹੈ, ਗਲਵਸ ਪਾ ਲਾ। ਉਹਨਾਂ ਨੇ ਮੈਨੂੰ ਗਲਵਸ ਲਿਆ ਕੇ ਫੜਾਏ, ਕਹਿੰਦੇ ਲੈ ਗਲਵਸ ਪਾ। ਅਤੇ ਬਲਕਿ ਆਪਾਂ ਨੂੰ ਮੂੰਹ 'ਤੇ ਮਾਸਕ ਵੀ ਆਪਣੇ ਦੇ ਲਾਉਣਾ ਚਾਹੀਦਾ, ਫੇਸ ਕਵਰ ਕਰਨਾ ਚਾਹੀਦਾ। ਕਈ ਵਾਰ ਨਾ ਹਵਾ ਨਾਲ ਇਹਦਾ ਸਪਰੇਅ ਦਾ ਕੋਈ ਛਿੱਟਾ, ਕੋਈ ਫੁਹਾਰਾ ਵਾਪਸ ਆਪਣੇ ਮੂੰਹ 'ਤੇ ਆ ਜਾਂਦਾ, ਕੈਮੀਕਲ ਆ, ਫਿਰ ਬਹੁਤ ਜ਼ਿਆਦਾ ਜਲਨ ਹੁੰਦੀ ਹੈਗੀ। ਅਤੇ ਉਹ ਵੀ ਮੈਂ ਫੇਸ ਮਾਸਕ ਵੀ ਮੈਂ ਲਗਾਇਆ ਨੀਗਾ। ਸਾਰੇ ਪ੍ਰੀਕੋਸ਼ਨਸ ਨਾਲ ਹੀ ਆਪਾਂ ਨੂੰ ਕੈਮੀਕਲ ਯੂਜ਼ ਕਰਨੇ ਚਾਹੀਦੇ ਨਾ, ਆਪਾਂ ਕਈ ਵਾਰ ਘੋਲ ਕਰ ਜਾਂਦੇ ਹੈਗੇ, ਪਰ ਇਹਦੇ ਨਾਲ ਨਾ ਸਫਾਈ ਬਹੁਤ ਬਹੁਤ ਵਧੀਆ ਹੁੰਦੀ ਹੈ। ਡੇਲੀ ਯੂਜ਼ ਨਾ ਕਰੋ, ਪਰ ਕਦੇ ਕਦੇ ਤੁਸੀਂ cleaning ਲਈ ਇਹ ਯੂਜ਼ ਕਰ ਸਕਦੇ ਹੋ। ਬਹੁਤ ਵਧੀਆ ਟਾਈਲ ਕਲੀਨਰ ਹੈ ਇਹ।
ਬਾਥਰੂਮ ਹੋ ਗਿਆ ਬਿਲਕੁਲ ਡੀਪ ਕਲੀਨ। ਟਾਈਮ ਜ਼ਰੂਰ ਲੱਗ ਗਿਆ ਪਰ ਸਫਾਈ ਕਰਕੇ ਤਸੱਲੀ ਹੋ ਗਈ। ਐਂ ਲੱਗਦਾ ਹੁਣ ਜਿਵੇਂ ਬਾਥਰੂਮ 'ਚ ਨਾ ਦਿਨ ਚੜ੍ਹ ਗਿਆ ਹੋਵੇ, ਇੰਨਾ ਸੋਹਣਾ ਬਿਲਕੁਲ ਸਾਫ਼ ਸੁਥਰਾ, ਚਮਕ ਜਿਹੀ ਆ ਗਈ। ਇੱਕ ਪਹਿਲਾਂ ਪੀਲਕ ਪੀਲਕ ਜਿਹੀ ਲੱਗ ਰਹੀ ਸੀਗੀ ਅਤੇ ਬਿਲਕੁਲ ਸਾਫ਼ ਸੁਥਰਾ ਫਲੋਰ ਚਮਕ ਗਿਆ। ਅਤੇ ਸਾਫ਼ ਲੱਗਦਾ ਸੀ ਪਹਿਲਾਂ ਵੀ, ਇੰਨਾ ਗੰਦਾ ਨਹੀਂ ਲੱਗਦਾ ਸੀ, ਪਰ ਜਦੋਂ ਇੰਨੇ ਦਿਨਾਂ ਤੋਂ ਆਪਣਾ ਹੱਥ ਨਾ ਲੱਗੇ ਨਾ, ਫਿਰ ਆਪਾਂ ਨੂੰ ਗੰਦਾ ਹੀ ਲੱਗਦਾ। ਟਾਈਲਸ ਬਿਲਕੁਲ ਚਮਕ ਗਈ, ਬਸ ਮੈਂ ਬਾਲਟੀ ਫੱਟੀ ਰਹਿ ਗਈ। ਇਹ ਕੋਸ਼ਿਸ਼ ਕਰੂੰਗੀ ਮੈਂ ਹੁਣ ਜੇ ਮੇਰਾ ਕੰਮ ਟਾਈਮ ਨਾਲ ਖਤਮ ਹੋ ਗਿਆ, ਬਾਹਰ ਜਾ ਕੇ ਸਾਫ਼ ਕਰ ਦੂੰਗੀ ਜਾਂ ਫਿਰ ਸ਼ਾਮ ਨੂੰ ਤਾਂ ਮੈਂ ਕਰੂੰਗੀ ਕਰੂੰਗੀ। ਅਤੇ ਵਾਸ਼ ਬੇਸਿਨ ਬਿਲਕੁਲ ਚਮਕ ਗਿਆ। ਪਹਿਲਾਂ ਆਹ ਵਾਲੇ ਨਾ ਜਿਹੜਾ ਡਰੇਨ ਹੋਲ ਹੈ, ਇਹਦੇ ਸਾਈਡਸ 'ਤੇ ਬੜੀ ਪੀਲਕ ਜੰਮੀ ਪਈ ਸੀ, ਖੋਲ੍ਹ ਕੇ ਬਰੱਸ਼ ਨਾਲ ਸਾਰਾ ਸਾਫ਼ ਕੀਤਾ, ਬਿਲਕੁਲ ਕਲੀਨ ਹੋ ਗਿਆ।
ਤੇ ਵਿੰਡੋ ਦੀ ਮੈਂ ਡਸਟਿੰਗ ਕਰਤੀ। ਜਿਹੜਾ ਉੱਪਰ ਗ੍ਰੇਨਾਈਟ ਲੱਗਿਆ ਹੋਇਆ ਸ਼ੈਲਫ ਆ, ਇਹ ਵੀ ਕਲੀਨ ਕਰਨੀ ਪੈਂਦੀ, ਡਸਟ ਆਈ ਪਈ ਸੀ ਕਿਉਂਕਿ ਵਿੰਡੋ ਹਮੇਸ਼ਾ ਖੁੱਲ੍ਹੀ ਰਹਿੰਦੀ ਆ ਅਤੇ ਡਸਟ ਫਿਰ ਆਉਂਦੀ ਆਉਂਦੀ। ਹੁਣ ਟਾਈਮ ਹੀ ਜੋ ਹਨੇਰੀਆਂ ਦਾ, ਬਹੁਤ ਡਸਟ ਆਈ ਪਈ ਸੀ। ਬਿਲਕੁਲ ਹੋ ਗਿਆ ਕਲੀਨ। ਅਤੇ ਹੁਣ ਮੈਂ ਆਪਣੇ ਰੂਮ ਦੀ ਬੈੱਡ ਸ਼ੀਟ ਚੇਂਜ ਕਰਦੀ ਹਾਂ, ਪਾਣੀ ਦਾ ਗਲਾਸ ਪੀਂਦੇ ਹਾਂ, ਉਸ ਤੋਂ ਬਾਅਦ ਜਾਊਂ ਕਿਚਨ ਵਿੱਚ। ਡਸਟਿੰਗ ਸਾਰੇ ਮੈਂ ਦੇ ਵਾਸ਼ਰੂਮ ਦੀ ਫਰਨੀਚਰ ਹੈਗਾ ਜੋ ਵੀ ਕਰਦਾ। ਆਹ ਵੀ ਸ਼ੈਲਫ ਸਾਫ਼ ਕਰਤੀ, ਸਫਾਈ ਹੋ ਗਈ ਸਾਰੇ। ਆਹ ਵਾਲੀ ਬੈਕ ਟਾਈਲਸ ਵੀ ਕਰਤੀਆਂ ਸਾਫ਼, ਟੂਟੀਆਂ 'ਤੇ ਕੱਪੜਾ ਮਾਰਤਾ, ਬਿਲਕੁਲ ਸਾਫ਼ ਹੋ ਗਈਆਂ। ਚੱਲੀਏ ਹੁਣ ਦੂਜੇ ਕੰਮਾਂ ਨੂੰ ਹੱਥ ਪਾਈਏ, ਇੱਕ ਵੱਡਾ ਕੰਮ ਹੋ ਗਿਆ ਅੱਜ ਦਾ।
ਵਾਸ਼ਰੂਮ ਦੀ ਡੀਪ cleaning ਕਰਨ ਤੋਂ ਬਾਅਦ ਫਿਰ ਮੈਂ ਆਪਣੇ ਬੈੱਡਰੂਮ ਦੀ ਡਸਟਿੰਗ ਕਰਨੀ ਸੀ ਅਤੇ ਬੈੱਡ ਸ਼ੀਟ ਚੇਂਜ ਕਰਨੀ ਸੀ। ਬੈੱਡ ਸ਼ੀਟ ਜਿਸ ਦਿਨ ਮੈਂ ਗਈ ਹਾਂ ਉਸ ਦਿਨ ਵੀ ਚੇਂਜ ਕਰਨ ਵਾਲੀ ਹੀ ਸੀ, ਪਰ ਮੇਰਾ ਟਾਈਮ ਹੀ ਨਹੀਂ ਲੱਗਿਆ ਵੀ ਮੈਂ ਚੇਂਜ ਕਰ ਜਾਂ। ਡਸਟਿੰਗ ਮੈਂ ਕਰ ਗਈ ਸੀ ਪਰ ਬੈੱਡ ਸ਼ੀਟ ਚੇਂਜ ਕਰਨ ਦਾ ਬਿਲਕੁਲ ਟਾਈਮ ਨਹੀਂ ਸੀ, ਬਹੁਤ ਭੱਜ ਦੌੜ 'ਚ ਹੀ ਗਈ ਸੀ ਬਸ। ਅਤੇ ਅੱਜ ਕਰ ਰਹੀ ਹਾਂ ਬੈੱਡ ਸ਼ੀਟ ਚੇਂਜ। ਮੈਂ ਤਾਂ ਕੱਲ੍ਹ ਸ਼ਾਮ ਨੂੰ ਹੀ ਕਰ ਦੇਣੀ ਸੀ, ਮੈਂ ਆਈ ਸੀ, ਪਰ ਆਏ ਅਸੀਂ ਲੇਟ, ਇੰਨਾ ਜ਼ਿਆਦਾ ਟਾਈਮ ਨਹੀਂ ਸੀ ਸ਼ਾਮ ਨੂੰ ਵੀ, ਨਹੀਂ ਤਾਂ ਮੈਂ ਇੰਨੀ ਕੁ ਸਫਾਈ ਤਾਂ ਬਾਥਰੂਮ ਦੀ ਅਤੇ ਆਪਣੇ ਰੂਮ ਦੀ ਰਾਤ ਹੀ ਕਰਕੇ ਪੈਣਾ ਸੀਗਾ, ਪਰ ਉਹ ਹੋ ਗਈ ਲੇਟ ਸ਼ਾਮ ਨੂੰ, ਫਿਰ ਆ ਕੇ ਇੰਨਾ ਮੇਰਾ ਟਾਈਮ ਨਹੀਂ ਲੱਗਿਆ ਹੈਗਾ। ਅਤੇ ਹੁਣ ਬੈੱਡ ਸ਼ੀਟ ਦੋਨੇ ਦੋਨੇ ਮੈਂ ਚੱਕ ਤੇ, ਨਿਚਲੀ ਵੀ ਮੈਂ ਚੇਂਜ ਕਰਤੀ ਕਿਉਂਕਿ ਹੁਣ ਮਿੱਟੀ ਵਗੈਰਾ ਬਹੁਤ ਆਈ ਹੈ, ਡਸਟ, ਹਨੇਰੀਆਂ ਚੱਲੀਆਂ ਨੇ ਅਤੇ ਫਿਰ ਨਹੀਂ ਗੱਦਿਆਂ ਵਿੱਚ ਨਾ ਮਿੱਟੀ ਜਾਂਦੀ ਆ, ਇਸ ਕਰਕੇ ਬੈੱਡ ਸ਼ੀਟ ਮੈਂ ਹੁਣ ਗਰਮੀਆਂ ਵਿੱਚ ਨੀਚੇ ਵਾਲੀ ਵੀ ਬਹੁਤ ਜਲਦੀ ਚੇਂਜ ਕਰ ਦਿੰਦੀ ਹੁੰਦੀ ਹਾਂ। ਬੈੱਡ ਸ਼ੀਟ ਧੋਣੀਆਂ ਸੌਖੀਆਂ ਨੇ, ਚੇਂਜ ਕਰਨੀਆਂ ਸੌਖੀਆਂ ਨੇ, ਪਰ ਗੱਦੇ ਤੁਸੀਂ ਗੱਦਿਆਂ ਦੇ ਕਵਰ ਉਤਾਰ ਕੇ ਧੋਵੋ, ਦੁਬਾਰੇ ਚੜ੍ਹਾਓ, ਧੁੱਪੇ ਪਾਓ, ਗੱਦੇ ਝਾੜੋ, ਉਹ ਬਹੁਤ ਜ਼ਿਆਦਾ ਔਖਾ ਕੰਮ ਹੈ। ਅੱਗੇ ਤਾਂ ਮੈਂ ਬਹੁਤ ਜਲਦੀ ਕਰ ਦਿੰਦੀ ਹੁੰਦੀ ਸੀ ਗੱਦੇ ਗੁੱਦੇ ਸਾਫ਼, ਪਰ ਹੁਣ ਬਸ ਨਾ ਆਹ ਵਾਲੇ ਗੱਦੇ ਇੰਨੇ ਜ਼ਿਆਦਾ ਹੈਵੀ ਨੇ, ਮੇਰੇ ਤੋਂ ਇਕੱਲੀ ਤੋਂ ਚੱਕੇ ਨਹੀਂ ਜਾਂਦੇ ਹੈਗੇ, ਬਹੁਤ ਹੈਵੀ ਨੇ। ਇੱਕ ਮੈਂ ਢੂਹੀ ਕਰਕੇ ਵੀ ਹੁਣ ਰਿਸਕ ਨਹੀਂ ਲੈਂਦੀ। ਅੱਗੇ ਮੈਂ ਆਪਦੀ ਬੋਡੀ ਨਾਲ ਧੱਕਾ ਕਰ ਦਿੰਦੀ ਥੋੜ੍ਹਾ ਜਿਹਾ, ਪਰ ਹੁਣ ਮੈਂ ਧੱਕਾ ਨਹੀਂ ਕਰਦੀ, ਆਪਣੀ ਬੋਡੀ ਦਾ ਮੈਂ ਬਹੁਤ ਧਿਆਨ ਰੱਖਦੀ ਹਾਂ ਹੁਣ। ਹੁਣ ਧੱਕਾ ਨਹੀਂ ਕਰਦੀ ਹੈਗੀ, ਕਿਉਂਕਿ ਸਰੀਰ ਦੀ ਸੰਭਾਲ ਸਭ ਤੋਂ ਜ਼ਰੂਰੀ ਹੈ। ਕੰਮ ਕੁੰਮ ਸਭ ਹੋ ਜਾਣਗੇ, ਸਭ ਕੁਛ ਹੋ ਜਾਊਗਾ, ਪਰ ਆਪਦਾ ਸਰੀਰ ਨਾ ਰਿਹਾ ਤਾਂ ਕੁਛ ਵੀ ਨਹੀਂ ਹੈਗਾ ਬਸ ਫਿਰ। ਇਸ ਕਰਕੇ ਮੈਂ ਆਪਣੀ ਹੁਣ ਬੋਡੀ ਨਾਲ ਧੱਕਾ ਬਿਲਕੁਲ ਨਹੀਂ ਕਰਦੀ ਹੈਗੀ, ਜਿੰਨਾ ਕੰਮ ਹੁੰਦਾ ਬਸ ਉਨਾ ਕੁ ਕਰਦੀ ਹਾਂ। ਜਿਹੜਾ ਕੋਈ ਨਹੀਂ ਹੁੰਦਾ, ਜਿੱਥੇ ਤੱਕ ਹੋ ਗਿਆ ਹੋ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਬਸ ਛੱਡ ਦਿਓ, ਕੋਈ ਗੱਲ ਨਹੀਂ। ਅਤੇ ਬੈੱਡ ਸ਼ੀਟ ਹੋ ਗਈ ਚੇਂਜ, ਡਸਟਿੰਗ ਹੋ ਗਈ ਰੂਮ ਦੀ, ਅਤੇ ਰੂਮ ਦੀ ਲੁੱਕ ਹੀ ਬਦਲ ਗਈ, ਬਹੁਤ ਸੋਹਣਾ ਲੱਗਣ ਲੱਗ ਗਿਆ। ਔਰ ਇਹ ਬੈੱਡ ਸ਼ੀਟ ਇੰਨੀ ਜ਼ਿਆਦਾ ਫਾਈਨ ਕੋਟਨ ਆ, ਇੰਨੀ ਜ਼ਿਆਦਾ ਫਾਈਨ ਕੋਟਨ ਹੈ ਨਾ, ਹੱਥ ਲਗਾ ਕੇ ਇਹਨੂੰ ਮਹਿਸੂਸ ਕਰਕੇ ਮਜ਼ਾ ਆ ਜਾਂਦਾ। ਔਰ ਮੈਂ ਇਹ ਰਜਾਈ ਦੇ ਕਵਰ ਤੋਂ ਬਣਾਈ ਹੋਈ, ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ ਹੋਇਆ, ਬਹੁਤ ਸੋਹਣੀ ਕੋਟਨ ਦਾ ਫੈਬਰਿਕ ਹੈ ਇਹ ਵਾਲਾ। ਅਤੇ ਹੁਣ ਮੈਂ ਲਾਂਡਰੀ ਵਾਲੇ ਕੱਪੜੇ ਇਕੱਠੇ ਕਰ ਲਏ ਸੀ, ਬੈੱਡ ਸ਼ੀਟਸ ਵੀ ਉਤਰ ਗਈਆਂ ਅਤੇ ਮੈਂ ਮਸ਼ੀਨ 'ਚ ਪਾ ਕੇ ਆਉਂਦੀ ਹਾਂ ਕੱਪੜੇ, ਮਸ਼ੀਨ 'ਚ ਕੱਪੜੇ ਪਾ ਕੇ ਫਿਰ ਜਾਊਂ ਕਿਚਨ ਵਿੱਚ। ਚੇਅਰਸ ਰਹਿ ਗਈਆਂ ਸੀ ਕੱਪੜਾ ਮਾਰਨ ਵਾਲੀਆਂ, ਇਹ ਮੇਰੇ ਹੁਣ ਦਿਮਾਗ ਵਿੱਚ ਆਇਆ, ਮੈਂ ਕਿਹਾ ਚਲੋ ਇਹਨਾਂ 'ਤੇ ਵੀ ਕੱਪੜਾ ਮਾਰਦਾ। ਔਰ ਕੰਮ ਕਰਦੇ ਕਰਦੇ ਇੰਨਾ ਪਸੀਨਾ ਆ ਰਿਹਾ ਸੀ ਕਿਉਂਕਿ ਕੰਮ ਮੈਂ ਬਹੁਤ ਸਪੀਡ ਨਾਲ ਕਰ ਰਹੀ ਸੀ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਨਾ ਦਿਮਾਗ ਵਿੱਚ ਕੰਮ ਘੁੰਮ ਰਹੇ ਹੁੰਦੇ ਨੇ ਵੀ ਆਹ ਹੋ ਗਿਆ, ਹੁਣ ਆਹ ਰਹਿ ਗਿਆ, ਹੁਣ ਮੈਂ ਆਹ ਕੰਮ ਫੜਾਂ। ਆਟੋਮੈਟਿਕਲੀ ਦਿਮਾਗ ਵਿੱਚ ਇੱਕ ਲਾਈਨ ਬਣੀ ਹੁੰਦੀ ਹੈ ਕੰਮਾਂ ਦੀ।
ਵੀ ਇਸ ਤੋਂ ਬਾਅਦ ਆਹ ਕਰਨਾ, ਇਸ ਤੋਂ ਬਾਅਦ ਆਹ ਕਰਨਾ। ਇੱਕ ਗਰਮੀ ਵਿੱਚ ਨਾ ਐਨਕ ਲਗਾਉਣੀ ਬਹੁਤ ਔਖੀ ਹੋ ਜਾਂਦੀ ਹੈਗੀ, ਜੇ ਨਾ ਲਗਾਓ ਤਾਂ ਮੈਨੂੰ ਥੋੜ੍ਹਾ ਜਿਹਾ ਸਿਰ ਦੁਖਣ ਲੱਗ ਜਾਂਦਾ, ਸਟਰੈਸ ਜ਼ਿਆਦਾ ਪੈਂਦਾ ਫਿਰ ਅੱਖਾਂ 'ਤੇ। ਅਤੇ ਮਸ਼ੀਨ 'ਚ ਕੱਪੜੇ ਪਾਏ ਸੀ, ਕੁਛ ਮੈਂ ਸੈਮੀ 'ਚ ਪਾ ਤੇ, ਕੁਛ ਮੈਂ ਫੁੱਲੀ 'ਚ ਪਾ ਤੇ। ਹੁਣ ਮੈਂ ਆ ਗਈ ਸੀ ਅੰਦਰ ਅਤੇ ਅੰਦਰ ਬਣਾ ਰਹੀ ਸੀ ਸਬਜ਼ੀ। ਲੋਬੀਆ ਰਾਤ ਮੈਂ ਭਿਉਂਤੀ ਸੀਗੀ, ਉਹ ਤਾਂ ਰਾਤ ਵਾਲੀ ਸਬਜ਼ੀ ਤੋਰੀਆਂ ਦੀ ਪਈ ਸੀ, ਪਰ ਉਹ ਘੱਟ ਸੀ, ਸਾਰਿਆਂ ਨੂੰ ਨਹੀਂ ਸਰਨਾ ਸੀ। ਮੈਂ ਕਿਹਾ ਚਲੋ ਹੁਣ ਬਣਾ ਲੈਂਦੇ ਲੋਬੀਆ ਦੀ, ਜੇ ਹੋ ਸਕਿਆ ਚੱਲ ਸ਼ਾਮ ਨੂੰ ਫਿਰ ਨਾ ਬਣਾਵਾਂਗੇ। ਮੈਨੂੰ ਐਂ ਹੁੰਦਾ ਵੀ ਖੁੱਲ੍ਹੀ ਜਿਹੀ ਸਬਜ਼ੀ ਹੋਵੇ, ਇਹ ਨਾ ਹੋਵੇ ਥੋੜ੍ਹੀ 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 ਕਰਕੇ ਤੁਸੀਂ ਰੋਟੀ ਖਾਓ, ਹੈ ਨਾ, ਕਾਹਦੇ ਪਿੱਛੇ ਸਬਜ਼ੀ ਚਾਹੇ ਬਚ ਜੇ ਕੋਈ ਗੱਲ ਨਹੀਂ, ਪਰ ਰੋਟੀ ਖਾਣ ਵੇਲੇ ਸਬਜ਼ੀ ਖੁੱਲ੍ਹੀ ਹੋਵੇ, ਘਟੇ ਨਾ। ਅਤੇ ਮੈਂ ਬਣਾ ਰਹੀ ਸਬਜ਼ੀ ਅਤੇ ਇੱਧਰ ਮੰਮੀ ਬੈਠੇ ਲੌਬੀ 'ਚ ਪੀ ਰਹੀ ਸੀ ਦੂਜੀ ਵਾਰ ਦੀ ਚਾਹ। ਟਾਈਮ ਹੋ ਰਿਹਾ ਸੀ ਪੌਣੇ ਅੱਠ ਦਾ, ਤੁਸੀਂ ਸਾਹਮਣੇ ਕਲੋਕ 'ਤੇ ਵੀ ਦੇਖ ਸਕਦੇ ਹੋਗੇ। ਫਿਰ ਤੁਸੀਂ ਕਹਿਣਾ ਤੁਹਾਡੇ ਮਦਰ ਇਨ ਲਾਅ ਕਿੱਥੇ ਨੇ, ਮਦਰ ਇਨ ਲਾਅ ਕਿੱਥੇ ਨੇ? ਘਰੇ ਹੁੰਦੇ ਨੇ, ਕਿਤੇ ਹੀ ਹੁੰਦੇ ਜੀ ਉਹ। ਅਤੇ ਇੱਧਰ ਬਣ ਰਹੀ ਸਬਜ਼ੀ। ਸਬਜ਼ੀ 'ਚ ਇੱਕ ਵਾਰ ਤਾਂ ਮੈਂ ਪਹਿਲਾਂ ਲੋਬੀਆ ਜਿਹਦੇ ਵਿੱਚ ਮੈਂ ਭਿਉਂਦੀ ਹੁੰਦੀ ਹਾਂ ਉਹੀ ਪਾਣੀ ਪਾ ਲੈਂਦੀ ਹਾਂ, ਇਹਨੂੰ ਬੋਇਲ ਕਰਨ ਦੀ ਲੋੜ ਨਹੀਂ ਹੁੰਦੀ। ਆਪਾਂ ਇਹਨੂੰ ਰੌਂਗੀ ਵੀ ਕਹਿ ਦਿੰਦੇ ਹਾਂ, ਸੋਇਆਬੀਨ ਵੀ ਕਹਿ ਦਿੰਦੇ ਹਾਂ, ਥੋੜ੍ਹਾ ਬਹੁਤਾ ਫਰਕ ਹੁੰਦਾ ਹੋਊਗਾ ਪਰ ਦੇਖਣ 'ਚ ਆਲਮੋਸਟ ਸੇਮ ਹੀ ਹੁੰਦੇ ਨੇ। ਇਹਨੂੰ ਬਸ ਬੋਇਲ ਕਰਨ ਦੀ ਲੋੜ ਨਹੀਂ, ਤੜਕਾ ਲਗਾ ਕੇ ਕੁੱਕਰ 'ਚ ਪਾ ਦੂੰ ਅਤੇ ਉਹਦੀ ਇਹ ਉਬਲ ਜਾਂਦੀ, ਬਹੁਤ ਜ਼ਿਆਦਾ ਟਾਈਮ ਨਹੀਂ ਲੈਂਦੀ। ਔਰ ਭਿਉਂ ਕੇ ਨਹੀਂ ਫੁੱਲ ਜਾਂਦੀ, ਮੋਟੇ ਮੋਟੇ ਦਾਣੇ ਹੋ ਜਾਂਦੇ ਨੇ। ਜੋ ਭਿਉਂਦੇ ਹਾਂ ਸੁੱਕੀ ਹੁੰਦੀ ਉਦੋਂ ਬਿਲਕੁਲ ਨਿੱਕੇ ਨਿੱਕੇ ਬਰੀਕ ਬਰੀਕ ਦਾਣੇ ਹੁੰਦੇ ਨੇ, ਪਰ ਭਿਉਂ ਕੇ ਮੋਟੇ ਮੋਟੀ ਹੋ ਜਾਂਦੀ ਹੈ। ਸਬਜ਼ੀ ਬਣਾਈ ਸੀ, ਗੈਸ ਸਲੋ ਕਰੀ ਸੀ, ਤੜਕਾ ਲਗਾ ਕੇ ਕੁੱਕਰ ਬੰਦ ਕਰਕੇ। ਹੁਣ ਮੈਂ ਆ ਗਈ ਸੀ ਬਾਹਰ। ਫੁੱਲੀ ਮਸ਼ੀਨ ਤਾਂ ਚੱਲ ਹੀ ਰਹੀ ਸੀ, ਜਿਹੜੇ ਕੱਪੜੇ ਸੈਮੀ 'ਚ ਪਾਏ ਸੀ ਉਹ ਕੱਢ ਕੱਢ ਰਹੀ ਸੀ ਮੈਂ। ਇੱਕ ਦੋ ਹੈਗੇ ਸੀ, ਜ਼ਿਆਦਾ ਨਹੀਂ ਸੀਗੀ, ਉਹ ਤਾਂ ਫੁੱਲੀ 'ਚ ਪੈ ਗਈ ਸੀ, ਪਰ ਕੁਛ ਉਹ 'ਚ ਨਹੀਂ ਪਾ ਸਕੀ ਹੈ ਨਾ, ਬੈੱਡ ਸ਼ੀਟ ਵਗੈਰਾ ਸੀ, ਅਲੱਗ ਤੋਂ ਵੀ ਕੁਛ ਧੋਣੇ ਪਏ ਸੀ, ਉਹ ਮੈਂ ਸੈਮੀ 'ਚ ਧੋਈ ਜਾ ਰਹੀ ਹਾਂ। ਇੱਦਾਂ ਮੇਰੇ ਸਾਈਡ ਬਾਏ ਸਾਈਡ ਅੱਜ ਕਾਫੀ ਸਾਰੇ ਕੰਮ ਚੱਲ ਰਹੇ ਸੀਗੇ ਅਤੇ ਕਾਫੀ ਕੁਛ ਮੈਂ ਰਹਿ ਵੀ ਚੁੱਕੇ ਸੀ ਜਿਹੜੇ ਦਿਮਾਗ ਵਿੱਚ ਹੈਗੇ ਸੀ, ਪਰ ਮੈਂ ਉਹ ਆਪਣੇ ਲਿਸਟ ਵਿੱਚ ਅੱਜ ਰੱਖੇ ਨਹੀਂ ਸੀ। ਮੈਂ ਸੋਚੀ ਜੇ ਹੋ ਗਏ ਠੀਕ ਆ, ਨਹੀਂ ਹੋਏ ਤਾਂ ਕੱਲ੍ਹ ਨੂੰ ਹੋ ਗਏ। ਜਿਹੜੇ ਮੈਨੂੰ ਲੱਗਦੇ ਹੁੰਦੇ ਨੇ ਵੀ ਇਹ ਕੰਮ ਜ਼ਰੂਰੀ ਨੇ, ਵੀ ਇਹ ਹੋ ਜਾਣੇ ਚਾਹੀਦੇ ਨੇ ਹੈ ਨਾ, ਉਹ ਮੈਂ ਪਹਿਲਾਂ ਕਰ ਲੈਂਦੀ ਹਾਂ। ਜਿਹੜੇ ਮੈਨੂੰ ਲੱਗਦੇ ਨੇ ਵੀ ਰਹਿ ਵੀ ਗਏ, ਚਲੋ ਕੋਈ ਗੱਲ ਨਹੀਂ ਕੱਲ੍ਹ ਨੂੰ ਹੋ ਜਾਣਗੇ, ਵੀ ਕੋਈ ਫਰਕ ਨਹੀਂ ਪੈਂਦਾ, ਉਹ ਮੈਂ ਫਿਰ ਬਾਅਦ ਵਿੱਚ ਨੈਕਸਟ ਡੇ ਹੋ ਜਾਂਦੇ ਹੁੰਦੇ ਨੇ। ਵੀ ਇੰਨੀ ਜ਼ਿਆਦਾ ਵੀ ਕੰਮਾਂ ਦਾ ਲਾਲਚ ਨਾ ਕਰੋ, ਟੈਨਸ਼ਨ ਨਾ ਲਓ ਵੀ ਉਹ ਵੀ ਕਰਨਾ ਉਹ ਵੀ ਕਰਨਾ ਹੈ ਨਾ। ਜਿੰਨੇ ਕੁ ਆਪਦਾ ਸਰੀਰ ਆਪਦੀ ਬੋਡੀ ਆਗਿਆ ਦਿੰਦੀ ਹੈ, ਜਿੰਨੇ ਕੁ ਐਨਰਜੀ ਹੈਗੀ ਉਨਾ ਕੁ ਕਰ ਲਓ। ਅਤੇ ਇੱਧਰ ਹੋ ਗਿਆ ਸੀ ਮੇਰਾ ਬ੍ਰੇਕਫਾਸਟ ਰੈਡੀ। ਓਟ ਮੀਲ ਬਣਾਇਆ ਸੀ ਅੱਜ ਮੈਂ ਆਪਣੇ ਲਈ। ਟਾਈਮ ਵੀ ਨਹੀਂ ਲੱਗਦਾ ਬਣਾਉਣ ਵਿੱਚ ਅਤੇ ਖਾਣ ਵਿੱਚ ਵੀ ਟੇਸਟੀ ਲੱਗਦਾ ਅਤੇ ਹੈਲਦੀ ਵੀ ਹੈਗਾ।
ਟਾਈਮ ਹੋ ਰਿਹਾ ਹੁਣ ਪੌਣੇ ਗਿਆਰਾਂ ਦਾ ਅਤੇ ਮੈਂ ਹੁਣ ਨਹਾ ਕੇ ਆਈ ਹਾਂ। ਨਹਾ ਕੇ ਆਈ ਸਮਝ ਲਓ ਹੁਣ ਫਰੀ ਹਾਂ, ਹੁਣ ਕੋਈ ਕੰਮ ਨਹੀਂ ਕਰਨਾ, ਹੁਣ ਰੈਸਟ ਹੀ ਕਰਨਾ ਬਸ। ਥੱਕ ਗਈ, ਬਹੁਤ ਜ਼ਿਆਦਾ ਥਕਾਵਟ ਹੋਈ ਪਈ, ਕੰਮ ਬਹੁਤ ਹੋ ਗਏ ਸਵੇਰ ਦੇ ਵੱਡੇ ਵੱਡੇ, ਪਰ ਕੁਛ ਕੰਮ ਨੇ ਇਹੋ ਜਿਹੇ ਜਿਨ੍ਹਾਂ ਨੂੰ ਮੈਂ ਹੱਥ ਵੀ ਲਾਏ। ਮੈਂ ਡਸਟਿੰਗ ਕੁਛ ਨਹੀਂ ਕਰੀ, ਨਾ ਮੈਂ ਲੌਬੀ ਡਸਟਿੰਗ ਕਰੀ, ਈਵਨ ਅੱਜ ਲੌਬੀ ਵਾਲੇ ਟੇਬਲ 'ਤੇ ਵੀ ਕੱਪੜਾ ਨਹੀਂ ਮਾਰਿਆ, ਨਾ ਮੈਂ ਵਾਸ਼ ਬੇਸਿਨ ਧੋਤਾ, ਜੇ ਬਲਕਿ ਧੋਣ ਵਾਲਾ ਹੋ ਰਿਹਾ ਸੀ ਪਰ ਮੈਂ ਦੇਖ ਕੇ ਛੱਡਤਾ। ਫਿਰ ਮੈਂ ਕਿਹਾ ਇੱਕ ਦਿਨ ਤਾਂ ਨਹੀਂ ਸਾਰਾ ਕੰਮ ਕਰਨੇ ਹੈ ਨਾ, ਆਪਦਾ ਸਰੀਰ ਵੀ ਦੇਖਣਾ ਗਾ। ਜਿਹੜੇ ਰਹਿ ਗਏ ਕੰਮ ਕੱਲ੍ਹ ਨੂੰ ਹੋ ਜਾਣ। ਕੱਲ੍ਹ ਨੂੰ ਹੁਣ ਮੈਂ ਕੱਪੜੇ ਨਹੀਂ ਧੋਊਂਗੀ, ਵਾਸ਼ਰੂਮ ਨਹੀਂ ਕਲੀਨ ਕਰਨਾ ਕੱਲ੍ਹ ਨੂੰ, ਇਹ ਵੱਡੇ ਕੰਮ ਅੱਜ ਹੋ ਗਏ। ਕੱਲ੍ਹ ਨੂੰ ਡਸਟਿੰਗ 'ਤੇ ਦੇਖੂੰਗੀ।
ਡਸਟਿੰਗ ਕਰੂੰ ਕੱਲ੍ਹ ਨੂੰ। ਅਤੇ ਹੁਣ ਇਸ ਤੋਂ ਬਾਅਦ ਕਰਦੇ ਹਾਂ ਰੈਸਟ, ਹੇਅਰ ਵਾਸ਼ ਕਰਨੀ ਅੱਜ। ਅੱਜ ਮੈਨੂੰ ਓਇਲਿੰਗ ਕਰਨ ਦਾ ਟਾਈਮ ਵੀ ਨਹੀਂ ਲੱਗਿਆ ਅਤੇ ਮੇਰੇ ਯਾਦ ਵੀ ਨਹੀਂ ਰਿਹਾ। ਸ਼ਾਇਦ ਮੇਰੇ ਯਾਦ ਆ ਜਾਂਦਾ ਬਿਜੀ, ਚਲੋ ਮੈਂ ਕਰ ਹੀ ਲੈਂਦੀ। ਜਦੋਂ ਮੇਰੇ ਯਾਦ ਆਇਆ ਤਾਂ ਕਾਫੀ ਲੇਟ ਹੋ ਚੁੱਕੀ ਸੀ, ਕੰਮ ਕਾਫੀ ਖਿੰਡੇ ਪਏ ਸੀ। ਫਿਰ ਮੈਂ ਕਿਹਾ ਚਲੋ ਅਗਲੀ ਵਾਰ ਸਹੀ, ਇਸ ਵਾਰ ਓਇਲਿੰਗ ਰਹਿਣ ਦਿੰਦੀ ਹਾਂ, ਓਇਲਿੰਗ ਹੋਈ ਨਹੀਂ। ਅਤੇ ਹੁਣ ਕਰਦੇ ਵੀਡੀਓ the and ਜੀ। ਇੰਨੀ ਕੁ ਸੀ ਮੇਰੀ ਅੱਜ ਵਾਲੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਮੇਰੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਜਿਹਨੇ, ਸਬਸਕ੍ਰਾਈਬ ਕਰ ਲਿਓ। ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।